ਜਿੰਨੀ ਗਰਮੀ ਪੈ ਰਹੀ ਹੈ, ਜੇ ਇਹ ਪੇੜ ਨਾ ਕੱਟੇ ਹੋਣ, ਇਹੋ ਹੀ ਛਾਂ ਦੇਣਗੇ। ਹਰ ਬੰਦਾ ਅੱਜ ਛਾਂ ਲੱਭਦਾ ਪਿਆ, ਇੱਥੇ ਪੇੜ ਵੱਢ ਕੇ ਤੇ ਉਹ ਲੱਕੜ ਵੇਚੀ ਜਾ ਰਹੀ ਹੈ।
ਜਦੋਂ ਬਰਸਾਤਾਂ ਦਾ ਮੌਸਮ ਹੋਣਾ, ਥੋੜੀ ਨਰਮ ਪੈ ਜਾਂਦੀ ਮਿੱਟੀ। ਅਸੀਂ ਦੋ ਤਿੰਨ ਘਰਾਂ ਨੇ ਆਪਣੇ ਕੋਲੋਂ ਪੈਸੇ ਪਾ ਕੇ, ਲੇਬਰ ਲਾ ਕੇ ਕਰਵਾਉਣਾ ਕੰਮ, ਕਿ ਨਾ ਕਿ ਅਸੀਂ ਅੱਗ ਲਾ ਦਈਏ।
ਆ ਰੁੱਖ ਕੱਟ ਕੇ ਢਾਈ ਲੱਖ ਰੁਪਏ, ਢਾਈ ਢਾਈ ਤਿੰਨ ਲੱਖ ਰੁਪਏ ਵੱਟ ਲਿਆ। ਇਹ ਕੀ ਲੋਕਾਂ ਨੂੰ ਪਤਾ ਨਹੀਂ ਕਿੰਨੇ ਵਟਿਆ?
ਜੇ ਆਪਾਂ ਜਿੰਨੇ ਰੁੱਖ ਲਾਵਾਂਗੇ, ਓਨਾ ਸਾਨੂੰ ਫਾਇਦਾ, ਓਨਾ ਸਾਡਾ ਪਾਣੀ ਬਚੇਗਾ। ਪਰ ਜਦੋਂ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ, ਤੁਸੀਂ ਦੇਖੋ ਕੁਦਰਤ ਵੀ ਨਾਰਾਜ਼ ਹੋਏਗੀ ਫਿਰ।
ਮੈਨੂੰ ਤਾਂ ਲੱਗਦਾ ਡੀਪ ਰੂਟਡ ਸਾਜ਼ਿਸ਼ ਹੈ ਸਰ। ਕਲੋਨੀ 'ਚ ਕੁਝ ਸ਼ਰਾਰਤੀ ਤੱਤਵ ਹੈਗੇ ਨੇ ਜਿਹੜਾ ਕਿ ਚਾਹੁੰਦੇ ਨਹੀਂ ਇੱਥੇ ਪੀਸ ਹੋਏ, ਇਹ ਕਲੋਨੀ ਵਸੇ।
ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਜਿਹੜੀ ਸਾਡੀਆਂ ਪੀੜ੍ਹੀਆਂ ਨੇ, ਉਹ ਪਾਣੀ ਕਿੱਥੋਂ ਪੀਣਗੀਆਂ, ਰੁੱਖ ਵੇਖਣਗੀਆਂ, ਉਹ ਕੀ ਕਰਨਗੇ?
ਸੂਬੇ ਵਿੱਚ ਜਿੱਥੇ ਵਾਤਾਵਰਣ ਨੂੰ ਸਾਂਭ ਸੰਭਾਲ ਕਰਨ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਨਵੇਂ ਬੂਟੇ ਲਾਏ ਜਾ ਰਹੇ ਨੇ ਤੇ ਪੁਰਾਣੇ ਪੇੜਾਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਇੱਕ ਮੰਦਭਾਗੀ ਤਸਵੀਰ ਅੰਮ੍ਰਿਤਸਰ ਦੀ ਇੰਪੀਰੀਅਲ ਸਿਟੀ ਕਾਲੋਨੀ ਸਾਹਮਣੇ ਆਈ ਹੈ, ਜਿੱਥੇ ਕਿ ਲੋਕਾਂ ਵੱਲੋਂ ਇੱਕ ਜੰਗਲ ਤਿਆਰ ਕੀਤਾ ਗਿਆ ਸੀ, ਲੇਕਿਨ ਇੱਕ ਸ਼ਰਾਰਤੀ ਅਨਸਰ ਨੇ ਬੀਤੀ ਰਾਤ ਉਸ ਪੂਰੇ ਜੰਗਲ ਨੂੰ ਅੱਗ ਲਾਤੀ, ਜਿਸ ਦੇ ਵਿੱਚ ਕਿ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੇੜ ਪੌਦੇ ਲੱਗੇ ਸੀ ਉਹ ਸਾਰੇ ਸੜ ਕੇ ਸੁਆਹ ਹੋ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਈ ਸੈਂਕੜੇ ਅ, ਗਜ਼ ਜ਼ਮੀਨ ਦੇ ਵਿੱਚ ਇਸ ਦਾ ਪ੍ਰਭਾਵ ਪਿਆ ਹੈ ਔਰ ਪੇੜ ਪੌਦੇ ਤੱਕਨ ਸਾੜ ਦਿੱਤੇ ਗਏ ਨੇ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਕਿ ਜਿੱਥੇ ਧਰਤੀ ਦਾ ਤਾਪਮਾਨ ਪੰਤਾਲੀ ਡਿਗਰੀ ਟੈਂਪਰੇਚਰ ਤੋਂ ਵੀ ਉੱਤੇ ਪਹੁੰਚ ਚੁੱਕਾ ਹੈ, ਤਾਂ ਦੂਜੇ ਪਾਸੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੇੜ ਪੌਦਿਆਂ ਦਾ ਇੱਥੇ ਨੁਕਸਾਨ ਕੀਤਾ ਗਿਆ ਔਰ ਖਾਸ ਕਰਕੇ ਵਾਤਾਵਰਣ ਦਾ ਨੁਕਸਾਨ ਕੀਤਾ ਗਿਆ ਹੈ। ਤਾਂ ਇਹ ਅੱਗ ਇੰਨੀ ਕੁ ਜ਼ਿਆਦਾ ਭੜਕ ਗਈ ਕਿ ਜਿਹਦੇ ਨਾਲ ਲੋਕਾਂ ਦੇ ਘਰਾਂ ਤੱਕ ਨੂੰ ਵੀ ਨੁਕਸਾਨ ਪਹੁੰਚਿਆ ਹੈ। ਆਖਿਰਕਾਰ ਇਸ ਪੂਰੇ ਘਟਨਾਕ੍ਰਮ ਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਵੇਖ ਸਕਦੇ ਹੋ ਕਿ ਇਸ ਘਰ ਦੀਆਂ ਜਿਹੜੀਆਂ ਤਾਰਾਂ ਨੇ, ਜਿੱਥੋਂ ਕਿ ਬਿਜਲੀ ਦੀ ਸਪਲਾਈ ਦਿੱਤੀ ਜਾਂਦੀ ਹੈ, ਇਸ ਘਰ ਦੀਆਂ ਤਾਰਾਂ ਨੂੰ ਵੀ ਅੱਗ ਲੱਗੀ ਤੇ ਉਸ ਦੇ ਨਾਲ ਗੈਸ ਪਾਈਪਲਾਈਨ ਦੀ ਸਪਲਾਈ ਵੀ ਜਿਹੜੀ ਇੱਥੋਂ ਕੀਤੀ ਜਾਂਦੀ ਸੀ ਉਸ ਨੂੰ ਵੀ ਅੱਗ ਲੱਗੀ। ਤੇ ਘਰ ਦੀਆਂ ਤਾਰਾਂ ਤੁਸੀਂ ਦੇਖੋ ਪੂਰੀ ਚਪੇਟ 'ਚ ਆ ਗਈਆਂ ਨੇ। ਤਾਂ ਇਸ ਤੋਂ ਨਾਲ ਨਾਲ ਜਿਹੜੇ ਪੇੜ ਪੌਦੇ ਨੇ ਉਹ ਵੀ ਇਸ ਦਾ ਸ਼ਿਕਾਰ ਹੋਏ ਨੇ ਔਰ ਖਾਸ ਕਰਕੇ ਛੋਟੇ ਛੋਟੇ ਦਰਖਤ ਲਗਾਏ ਗਏ ਸੀ ਤਾਂ ਕਿ ਛਾਂ ਮਿਲ ਸਕੇ। ਤੇ ਸਾਡੇ ਨਾਲ ਸਰਦਾਰ ਜਸਮੀਤ ਸਿੰਘ ਜੀ ਮੌਜੂਦ ਨੇ। ਜਸਮੀਤ ਸਿੰਘ ਜੀ, ਕੀ ਅ, ਘਟਨਾ ਹੋਈ ਹੈ ਤੇ ਕੀ ਅ, ਭਾਣਾ ਵਾਪਰਿਆ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਜੀ ਕੱਲ ਸਵੇਰੇ ਹਰਿਮੰਦਰ ਸਾਹਿਬ ਤੋਂ ਜਦੋਂ ਵਾਪਸ ਆਇਆ, ਸ਼ਨੀਵਾਰ ਕਿਸੇ ਨੇ ਇੱਥੇ ਅੱਗ ਲਗਾਈ ਹੈ, ਸਾਨੂੰ ਨਹੀਂ ਪਤਾ, ਅਸੀਂ ਤਾਂ ਆਪਣੇ ਕੰਮ ਤੇ ਚੱਲ ਜਾਂਦੇ ਆ।
ਹੂੰ ਹੂੰ
ਹਰਿਮੰਦਰ ਸਾਹਿਬ ਜਦੋਂ ਮੈਂ ਆਇਆ ਤਾਂ ਮੈਂ ਵੇਖਿਆ ਮੇਰੀਆਂ ਸਾਰੀਆਂ ਤਾਰਾਂ ਸੜੀਆਂ ਪਈਆਂ। ਫਿਰ ਮੈਂ ਵੇਖਿਆ ਜੀ ਇਹ ਕੀ ਚੱਕਰ ਆ ਇਹ ਸਾਰਾ। ਫਿਰ ਮੈਂ ਫੋਨ ਫੋਨ ਕੀਤੇ, ਫਿਰ ਮੈਂ ਕੰਪਲੇਂਟ ਕੀਤੀ। ਮੇਰਾ ਕੋਠੀ ਦਾ ਨੁਕਸਾਨ ਹੋਣ ਤੋਂ ਬਚਿਆ ਜੀ। ਮੇਰੇ ਛੋਟੇ ਛੋਟੇ ਬੱਚੇ ਨੇ ਅੰਦਰ, ਕੋਲ ਗੈਸ ਪਾਈਪਲਾਈਨ ਹੈ।
ਹੂੰ
ਮੇਰਾ ਵੇਖੋ ਕਿੰਨਾ ਨੁਕਸਾਨ ਹੋਇਆ ਤਾਰਾਂ ਦਾ। ਹੁਣ ਸਾਰੀਆਂ ਤਾਰਾਂ ਚੇਂਜ ਕਰਵਾਉਣੀਆਂ ਪੈਣੀਆਂ ਅੰਦਰੋਂ ਦੀ।
ਜੀ, ਪਰ ਇੱਕ ਪਾਸੇ ਵਾਤਾਵਰਣ ਦੀ ਗੱਲ ਕੀਤੀ ਜਾਵੇ ਤੇ ਵਾਤਾਵਰਨ ਬਚਾਉਣ
ਵਾਤਾਵਰਨ ਵਾਸਤੇ ਵੇਖੋ ਨਾ, ਅਸੀਂ ਮੈਂ ਸਪੈਸ਼ਲ ਆਪਣੇ ਕੋਠੀ ਦੇ ਅੱਗੇ ਨਿੰਮ ਦਾ ਰੁੱਖ ਲਾਇਆ।
ਜੀ।
ਕੋਈ ਆਪਣੇ ਕੋ- ਕੋਠੀ ਦੇ ਅੱਗੇ ਕੋਈ ਨਿੰਮ ਲ- ਕੋਈ ਕਹਿੰਦਾ ਜੀ ਪੇੜ ਨਹੀਂ ਲਾਣਾ ਜੀ, ਕੋਈ ਫੈਂਸੀ ਬੂਟੇ ਲਾਣੇ। ਮੈਂ ਸਭ ਤੋਂ ਪਹਿਲੇ ਨਿੰਮ ਦਾ ਬੂਟਾ ਲਾਇਆ ਜਦੋਂ ਮੈਂ ਕੋਠੀ ਸ਼ੁਰੂ ਕੀਤੀ ਸੀ। ਇੱਕ ਮੈਂ ਸਾਹਮਣੇ ਸਾਈਡ ਤੇ ਇੱਕ ਧਰੇਕ, ਇਹ ਨਿੰਮ ਦੇ ਬੂਟੇ ਸਾਰੇ ਮੈਂ ਲਗਾਏ ਜਿਨ੍ਹਾਂ ਦੀ ਸੇਵਾ ਇਹ- ਇਹ ਸਾਰੇ ਮੈਂ ਲਗਾਏ ਆ।
ਹੂੰ ਕਿਹੜੇ ਇਹ ਵਾਲੇ? ਅੱਛਾ ਜੀ।
ਇਹ ਵੇਖੋ ਪਿੱਛੇ ਇਹਦੀਆਂ ਲੱਕੜਾਂ ਕੱਟ ਦਿੱਤੀਆਂ ਗਈਆਂ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਇਹ ਸਾਰੇ ਨਿੰਮ ਸੜ ਗਈ ਆ। ਉਹ ਧਰੇਕ ਮੈਂ ਲਗਾਈ ਆਂਦਿਆਂ ਸਾਰ। ਮੈਂ ਰੋਜ਼ ਸਵੇਰੇ ਹਰਿਮੰਦਰ ਸਾਹਿਬ ਤੋਂ ਆ ਕੇ ਇਹਨਾਂ ਦੀ ਸੇਵਾ ਕਰਦਾ, ਦੇਖਭਾਲ ਕਰਦਾ, ਸਾਰੇ ਇਹਨੂੰ ਪਾਣੀ ਦਿੰਦਾ।
ਹੂੰ
ਮੈਂ ਬਾਲਟੀ ਮੱਗਾ ਲੈ ਕੇ ਸਾਰਿਆਂ ਨੂੰ ਮੱਗਾ ਮੱਗਾ ਪਾਣੀ ਦੇ ਕੇ ਸ- ਫਿਰ ਮੈਂ ਅੰਦਰ ਜਾਂਦਾ ਅੰਦਰ।
ਹੂੰ ਪਰ ਇਹਨਾਂ ਨੂੰ ਅੱਗ ਕਿਉਂ ਲਾਈ ਗਈ ਇਸ ਤਰੀਕੇ ਦੇ ਨਾਲ?
ਇਹ ਕਲੋਨੀ ਦੀ ਵੇਖੋ, ਪਤਾ ਨਹੀਂ ਕਿੰਨੇ ਲਾਈ ਹੈ। ਕੋਈ ਕਹਿੰਦਾ ਜੀ ਉਹ ਕਲੋ ਕੋਲੋਨਾਈਜ਼ਰ ਨੇ ਲਾਈ ਹੈ, ਕੋਈ ਕਹਿੰਦਾ ਜੀ ਕਲੋਨੀ ਜਿਹੜੇ ਅੱਜ ਕੱਲ੍ਹ ਮੋਹਤਵਾਰ ਬਣੇ ਉਹਨਾਂ ਨੇ ਲਾਈ ਹੈ ਕਿ ਇਹ ਸਾਫ਼ ਸਫਾਈ ਹੈ। ਜਿਹਦੀ ਸਾਫ਼ ਸਫਾਈ ਕਰਾਉਣੀ ਹੈ, ਤੁਸੀਂ ਮਸ਼ੀਨਾਂ ਨਾਲ ਕਰਾਓ, ਤੁਸੀਂ ਲੇਬਰ ਲਾ ਕੇ ਕਰਾਓ। ਅਸੀਂ ਹੁਣ ਇਹ ਸਾਰੀ ਲੇਨ ਨਾ, ਇਹ ਜਿਹੜਾ ਘਾਹ ਵਾ ਨਾ, ਅਸੀਂ ਨੈਕਸਟ ਮੰਥ ਜਦੋਂ ਬਾਰਿਸ਼ਾਂ ਆਉਣੀਆਂ ਨੇ ਨਾ, ਅਸੀਂ ਦੋ ਤਿੰਨ ਘਰਾਂ ਨੇ ਰਲ ਕੇ ਪੈਸੇ ਪਾ ਕੇ ਲੇਬਰ ਲਾ ਕੇ ਸਾਰੀ ਸਾਫ਼ ਕਰਵਾਉਣੀ ਹੈ, ਨਾ ਕਿ ਅਸੀਂ ਅੱਗ ਲਾਉਣੀ ਹੈ।
ਹੂੰ
ਇਹ ਜਿਹੜੀ ਆ ਬੂਟੀ ਉੱਗੀ ਹੈ, ਸਭ ਕੁਝ ਉੱਗਿਆ, ਅਸੀਂ ਜਦੋਂ ਬਰਸਾਤਾਂ ਦਾ ਮੌਸਮ ਹੋਣਾ, ਥੋੜ੍ਹੀ ਨਰਮ ਪੈ ਜਾਂਦੀ ਮਿੱਟੀ, ਅਸੀਂ ਦੋ ਤਿੰਨ ਘਰਾਂ ਨੇ ਆਪਣੇ ਕੋਲੋਂ ਪੈਸੇ ਪਾ ਕੇ ਲੇਬਰ ਲਾ ਕੇ ਕਰਵਾਉਣਾ ਕੰਮ, ਕਿ ਨਾ ਕਿ ਅਸੀਂ ਅੱਗ ਲਾ ਦਈਏ।
ਨਹੀਂ, ਇੱਕ ਪਾਸੇ ਵਾਤਾਵਰਨ ਨੂੰ ਬਚਾਉਣ ਦੀ ਗੱਲਾਂ ਕੀਤੀਆਂ ਜਾਂਦੀਆਂ, ਲੇਕਿਨ ਇੱਥੇ ਤੇ ਸ਼ਰੇਆਮ ਵਾਤਾਵਰਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ।
ਦੇਖੋ ਨਾ ਟੈਂਪ ਟੈਂਪ ਟੈਂਪਰੇਚਰ ਵੇਖੋ ਕਿੱਥੇ ਜਾ ਰਿਹਾ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਹੋ ਗਿਆ। ਜੇ ਆਪਾਂ ਜਿੰਨੇ ਰੁੱਖ ਲਾਵਾਂਗੇ ਓਨਾ ਸਾਨੂੰ ਫਾਇਦਾ, ਓਨਾ ਸਾਡਾ ਪਾਣੀ ਬਚੇਗਾ। ਪਰ ਜਦੋਂ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ, ਤੁਸੀਂ ਦੇਖੋ ਕੁਦਰਤ ਵੀ ਨਾਰਾਜ਼ ਹੋਏਗੀ, ਫਿਰ ਕੁਦਰਤ ਦੀ ਕਰੋਪੀ ਕੌਣ ਸਹੇਗਾ?
ਉਹ ਉਸ ਪਾਸੇ ਬਹੁਤ ਨੁਕਸਾਨ ਹੋਇਆ ਦਿਖਾ ਰਹੇ ਅਸੀਂ ਤਾਂ।
ਉੱਧਰ ਨੁਕਸਾਨ ਹੋਇਆ, ਮੇਰੀ ਕੋਠੀ ਦਾ ਨੁਕਸਾਨ ਹੋਇਆ, ਸਾਹਮਣੇ ਭਾਈ ਸਾਹਿਬ ਦੀ ਕੋਠੀ ਬਚ ਗਈ ਮਸਾਂ ਹੀ, ਉਹ ਦੇਖੋ।
ਹੂੰ ਤਾਂ ਬਿਲਕੁਲ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਇਹ ਜਿਹੜਾ ਇਹ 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 ਵੀ ਏਰੀਆ ਬੂਟੇ ਤੁਹਾਡੇ ਵੱਲੋਂ ਲਗਾਏ ਗਏ ਸੀ ਜੀ?
ਜਦੋਂ ਇੱਕ ਇਹ ਕੁਛ ਬੂਟੇ, ਜਦੋਂ ਮੈਂ ਕੋਠੀ 'ਚ ਆਇਆ ਸੀਗਾ, ਮੈਂ ਪੰਦਰਾਂ ਵੀਹ ਬੂਟੇ ਸਾਰੇ ਆ ਲਾਈਨ ਦੇ ਵਿੱਚ ਲਗਵਾਏ ਆਪ ਹੀ।
ਹੂੰ ਤਾਂ ਬਿਲਕੁਲ ਤੁਸੀਂ ਦਿਖਾ ਰਹੇ ਹੋ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀ ਕਰ ਰਹੇ ਹਾਂ। ਤਾਂ ਇਹ ਇੱਕ ਮੰਦਭਾਗੀ ਘਟਨਾ, ਤੁਸੀਂ ਦੇਖੋ ਕਿ ਲੋਕਾਂ ਵੱਲੋਂ ਖਾਸ ਤੌਰ ਦੇ ਉੱਤੇ ਇੱਥੇ ਇੱਕ ਇੰਤਜ਼ਾਮਾਤ ਕੀਤੇ ਗਏ ਨੇ। ਤਾਂ ਇਲਾਕੇ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੇਕਿਨ ਜਿਸ ਤਰੀਕੇ ਦੇ ਨਾਲ ਪਰਿਆਵਰਨ ਨੁਕਸਾਨ, ਤੁਸੀਂ ਦੇਖੋ ਕਿ ਇਸ ਦਰਖਤ ਨੂੰ ਰੋਜ਼ ਪਾਣੀ ਵੀ ਦਿੱਤਾ ਜਾਂਦਾ। ਇਹ ਪਾਣੀ ਦਿੰਦੇ ਸਰ ਰੋਜ਼ ਡੇਲੀ ਇਸ?
ਗਿੱਲਾ ਦੇਖੋ, ਹਲੇ ਵੀ ਗਿੱਲਾ ਜੀ, ਹਲੇ ਵੀ ਦੇਖੋ ਗਿੱਲਾ, ਹਲੇ ਵੀ ਗਿੱਲਾ ਦੇਖੋ, ਧਿਆਨ ਨਾਲ ਕੈਮਰਾ ਮਾਰ ਕੇ ਦੇਖੋ, ਹਲੇ ਵੀ ਇਹਨੂੰ ਪਾਣੀ ਦਿੱਤਾ ਹੋਇਆ ਸਾਰੇ।
ਹੂੰ
ਦੇਖੋ ਡੇਲੀ ਸਵੇਰੇ ਮੇਰੇ ਹੀ ਆ ਕੇ ਰੂਟੀਨ। ਅੱਜ ਮੈਂ ਇੱਧਰਲੀ ਸਾਈਡ ਤੇ ਪਾਣੀ ਨਹੀਂ ਦਿੱਤਾ ਕਿਉਂਕਿ ਇੱਧਰ ਤਾਰਾਂ ਦਾ ਕੰਮ ਸੀਗਾ, ਹੁਣ ਮਾਰਨਿੰਗ ਠੀਕ ਕਰਵਾਵਾਂਗਾ ਮੈਂ।
ਹੂੰ ਤੇ ਇਹ ਸੜ ਗਏ,
ਆ ਦੇਖੋ ਜੀ, ਰੁੱਖ ਦਾ ਵੇਖੋ ਕੀ ਹਾਲ ਹੋ ਗਿਆ ਨਿੰਮ ਵਿੱਚ ਦੇਖੋ।
ਸਾਰੀ ਸੜ ਗਈ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਜੋ ਘਟਨਾ ਵਾਪਰੀ ਹੈ?
ਇਹ ਜੋ ਵੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ। ਕਿਸੇ ਦੇ ਘਰ ਦੇ ਕੋਲ ਅੱਗ ਲਗਾਉਣੀ ਔਰ ਘਰ ਦੇ ਨੂੰ ਨੁਕਸਾਨ ਪਹੁੰਚਾਉਣਾ ਔਰ ਪਰਿਆਵਰਨ ਦਾ ਖਾਸ ਕਰ ਜਿਹੜੇ ਇਹ ਪੇੜ ਲੱਗੇ ਨੇ, ਪੇੜਾਂ ਨੂੰ ਕੱਟਣ ਦਾ। ਅੱਜ ਜਿੰਨੀ ਗਰਮੀ ਪੈ ਰਹੀ ਹੈ, ਜੇ ਇਹ ਪੇੜ ਨਾ ਕੱਟੇ ਹੋਣ, ਇਹੋ ਹੀ ਛਾਂ ਦੇਣਗੇ। ਹਰ ਬੰਦਾ ਅੱਜ ਛਾਂ ਲੱਭਦਾ ਪਿਆ, ਇੱਥੇ ਪੇੜ ਵੱਢ ਕੇ ਤੇ ਉਹ ਲੱਕੜ ਵੇਚੀ ਜਾ ਰਹੀ ਹੈ।
ਜੀ? ਤੇ ਕੀ ਡਿਮਾਂਡ ਕਰਦੇ ਹੋ
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਦੇਖੇ, ਉਹਨਾਂ ਨੂੰ ਬੰਦਿਆਂ ਨੂੰ ਫੜੇ ਜਿਹੜੇ ਇਹ ਪੇੜ ਕਟਵਾਉਂਦੇ ਪਏ ਨੇ ਔਰ ਅ, ਅ, ਪੈਸੇ ਇਹਦੇ ਵੱਟਦੇ ਪਏ ਨੇ।
ਭਾਜੀ? ਕੀ ਕਹਿਣਾ ਚਾਹੋਗੇ ਇਸ ਅੱਗ ਨੂੰ ਜਿਸ ਤਰੀਕੇ ਨਾਲ ਲਾਈ ਗਈ ਹੈ, ਕੀ ਸਮਝਦੇ ਹੋ?
ਦੇਖੋ ਜੀ, ਜਿਹੜੇ ਮਾੜੇ ਅਨਸਰ ਆ, ਇਹ ਬਾਹਰ ਹੋਣੇ ਚਾਹੀਦੇ ਆ। ਇਹ ਨਿਰੀ ਇਹ ਅੱਗ ਨਹੀਂ ਲਾਈ ਇਹਨਾਂ, ਸਾਰੀ ਕਲੋਨੀ ਨੂੰ ਅੱਗ ਲਾਈ ਹੈ ਇਹਨਾਂ ਬੰਦਿਆਂ ਨੇ, ਬਾਹਰ ਨੰਗੇ ਹੋਣੇ ਚਾਹੀਦੇ ਆ।
ਨਹੀਂ, ਕਿਉਂ ਲਾਈ, ਕਾਰਨ ਕੀ? ਐਡੀ ਕਿਹੜੀ ਵੈਰ ਪੈ ਗਿਆ ਪਰਿਆਵਰਨ ਦੇ ਨਾਲ?
ਬਾਹਰ ਕੋਈ ਦੋ ਤਿੰਨ ਬੰਦੇ ਹੈਗੇ ਜਿਹਨਾਂ ਕਲੋਨੀ ਨੂੰ ਆਰਾਮ ਨਾਲ ਨਹੀਂ ਰਹਿਣ ਦੇਣਾ ਤੇ ਆਰਾਮ ਨਹੀਂ ਚਾਹੁੰਦੇ ਤੇ ਸ਼ਾਂਤੀ ਨਹੀਂ ਚਾਹੁੰਦੇ।
ਹੂੰ ਹੂੰ
ਇੱਥੇ ਨੌਂ ਸਾਲ ਕਦੀ ਪੁਲਿਸ ਨਹੀਂ ਆਈ, ਜਦੋਂ ਦੇ ਇਹ ਗਾੜੀ ਆਏ ਨੇ ਤੇ ਦੜਾ ਦੜ ਦੜਾ ਦੜ ਮਹੀਨੇ 'ਚ ਦਸ ਦਸ ਵੀਹ ਵੀਹ ਪੁਲਿਸ ਆਉਂਦੀ ਆ। ਇੱਥੇ ਕਿਹੜਾ ਕੰਮ ਨਹੀਂ ਹੋ ਰਿਹਾ ਜਿਹੜਾ ਇਹ ਨਹੀਂ ਕਰ ਰਹੇ? ਆਹ ਰੁੱਖ ਕੱਟ ਕੇ ਢਾਈ ਲੱਖ ਰੁਪਏ, ਢਾਈ ਢਾਈ ਤਿੰਨ ਲੱਖ ਰੁਪਏ ਵੱਟ ਲਿਆ। ਇਹ ਕੀ ਲੋਕਾਂ ਨੂੰ ਪਤਾ ਨਹੀਂ ਕਿੰਨੇ ਵਟਿਆ?
ਸਾਰੇ ਲੋਕਾਂ ਨੂੰ ਪਤਾ, ਅਸੀਂ ਲਾ ਲਾ ਰਹੇ ਹਾਂ, ਇਹ ਸਾੜ ਰਹੇ ਨੇ।
ਤਾਂ ਬਿਲਕੁਲ ਇਹਦੇ ਬਾਬਤ ਸ਼ਿਕਾਇਤ ਕੀਤੀ ਕੋਈ ਪੁਲਿਸ ਨੂੰ?
ਹਾਂਜੀ ਹਾਂਜੀ ਮੈਂ ਕੱਲ੍ਹ ਇੱਕ ਇੱਕ ਸੌ ਬਾਰਾਂ ਨੰਬਰ 'ਤੇ ਕੰਪਲੇਂਟ ਕੀਤੀ ਸੀਗੀ। ਮੈਂ ਗੁਮਟਾਲਾ ਚੌਂਕੀ ਕੰਪਲੇਂਟ ਦੇ ਕੇ ਆਇਆ, ਮੇਰੇ ਕੋਲ ਕੰਪਲੇਂਟ ਨੰਬਰ ਵੀ ਆ। ਸਵੇਰੇ ਪੁਲਿਸ ਵਾਲੇ ਆਏ ਸੀਗੇ, ਉਹਨਾਂ ਨੇ ਅਫਸਰ ਭੇਜੇ ਸੀਗੇ, ਉਹ ਮੌਕਾ ਵੇਖ ਕੇ ਫੋਟੋਆਂ ਖਿੱਚ ਕੇ ਜਾਇਜ਼ਾ ਲੈ ਗਏ ਨੇ। ਹੁਣ ਅਸੀਂ ਪੁਲਿਸ ਪ੍ਰਸ਼ਾ
ਸਰ, ਵਾਤਾਵਰਨ ਪ੍ਰਤੀ ਇੰਨਾ ਦਹਾਣਾ, ਕੀ ਕਾਰਨ ਕੀ ਸੀ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਹੱਲ ਲੱਭਣ, ਨਹੀਂ ਤੇ ਇਹ ਕੰਮ ਹੋਰ ਖਰਾਬ ਹੋਏਗਾ। ਅੱਜ ਸਾਡੀ ਕਲੋਨੀ 'ਚ ਹੋਇਆ, ਕੱਲ੍ਹ ਦੂਸਰੀ ਜਗ੍ਹਾ 'ਤੇ ਹੋਏਗਾ, ਇਹ ਤੇ ਚੱਲਦਾ ਰਹਿਣਾ ਫਿਰ ਕੰਮ।
ਦਰਖਤਾਂ ਨਾਲ ਕਾਹਦਾ ਵੈਰ? ਉਹ ਤੇ ਦਰਖਤ ਤੁਹਾਨੂੰ ਜੀਵਨ ਦਿੰਦੇ।
ਦਰਖਤ ਜੀਵਨ ਦਿੰਦੇ ਨੇ, ਪਰ ਸਮਝਣ ਦੀ ਗੱਲ ਆ ਨਾ ਜੀ, ਜਿਹੜੇ ਮਾੜੇ ਅਨਸਰ ਕਰ ਰਹੇ ਨੇ ਉਹਨਾਂ ਦੀ ਸਮਝ ਵੀ ਤਾਂ ਚਾਹੀਦੀ ਨਾ, ਉਹਨਾਂ ਉਹਨਾਂ ਪਤਾ ਵੀ ਤਾਂ ਹੋਣਾ ਚਾਹੀਦਾ ਨਾ ਉਹਨਾਂ ਨੂੰ।
ਠੀਕ ਹੈ, ਕੋਈ ਵੈਰ ਦਵੇਸ਼ ਹੋਵੇ, ਪੁਲਿਸ ਸ਼ਿਕਾਇਤ ਕੀਤੀ ਜਾ ਸਕਦੀ, ਪਰਿਆਵਰਨ ਨੂੰ ਕਿਉਂ ਨੁਕਸਾਨ ਪਹੁੰਚਾਉਣਾ?
ਉਹ ਤ- ਉਹ ਬ- ਜਿਹੜੇ ਬੰਦੇ ਨੇ ਉਹਨਾਂ ਨੂੰ ਚਾਹੀਦਾ ਵਾ ਕਿ ਗਾਂਹ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਜਿਹੜੀ ਸਾਡੀਆਂ ਪੀੜ੍ਹੀਆਂ ਨੇ, ਉਹ ਪਾਣੀ ਕਿੱਥੋਂ ਪੀਣਗੀਆਂ, ਰੁੱਖ ਵੇਖਣਗੀਆਂ, ਉਹ ਕੀ ਕਰਨਗੇ? ਉਹਨਾਂ ਨੂੰ ਸਮਝ ਦੀ ਲੋੜ ਹੈ ਨਾ ਜੀ। ਹੁਣ ਪ੍ਰਸ਼ਾਸਨ ਸਮਝਾਏਗਾ, ਅਸੀਂ ਤੇ ਹੱਥ ਜੋੜ ਜੋੜ ਕੇ ਸਮਝਾ ਚੁੱਕੇ ਹਾਂ।
ਬਿਲਕੁਲ ਸਰ, ਕੀ ਹੁਣ ਤੁਸੀਂ ਡਿਮਾਂਡ ਕਰਦੇ ਹੋ?
ਸਰ, ਤੁਸੀਂ ਦੇਖੋ ਕਿ such was the intensity of the fire ਕਿ that the fire brigade had to be called upon to extinguish the fire. ਭਾਜੀ ਨੂੰ ਪੁੱਛੋ, ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਹੈ, ਇਹ ਲੋਕਾਂ ਦੀ ਬਾਲਟੀਆਂ ਨਾਲ ਨਹੀਂ ਬੁਝੀ, ਇੰਨੀ ਤੇਜ਼ ਅੱਗ ਸੀਗੀ। ਮੈਨੂੰ ਤਾਂ ਲੱਗਦਾ ਡੀਪ ਰੂਟਡ ਸਾਜ਼ਿਸ਼ ਹੈ ਸਰ। ਕਲੋਨੀ 'ਚ ਕੁਝ ਸ਼ਰਾਰਤੀ ਤੱਤਵ ਹੈਗੇ ਨੇ ਜਿਹੜਾ ਕਿ ਚਾਹੁੰਦੇ ਨਹੀਂ ਇੱਥੇ ਪੀਸ ਹੋਏ, ਇਹ ਕਲੋਨੀ ਵਸੇ।
ਬਿਲਕੁਲ,
ਮੈਂ ਸਾਡੀ ਇੱਕੋ ਹੀ ਡਿਮਾਂਡ ਹੈ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਪਲੀਜ਼ ਆਓ, ਇਨਕੁਆਇਰ ਕਰੋ ਤੇ ਜਿਹੜੇ ਕਲਪ੍ਰਿਟਸ ਨੇ ਉਹਨਾਂ ਤੇ ਐਕਸ਼ਨ ਕਰੋ, ਜੋ ਕਾਨੂੰਨੀ ਕਾਰਵਾਈ ਬਣਦੀ ਹੈ।
ਤਾਂ ਬਿਲਕੁਲ ਇੱਕ ਵਾਰ ਫੇਰ ਇਸ ਤਸਵੀਰ ਨੂੰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸੇ ਦੀ ਆਪਸੀ ਲੜਾਈ, ਲੇਕਿਨ ਇੱਕ ਦੂਜੇ ਨੂੰ ਕੁਛ ਨੀਵਾਂ ਦਿਖਾਉਣ ਵਾਸਤੇ ਤੇ ਕੋਈ ਦੇਖੋ ਕਿਸ ਤਰੀਕੇ ਦੇ ਨਾਲ ਪੂਰੇ ਪਰਿਆਵਰਨ ਦਾ ਨੁਕਸਾਨ ਕੀਤਾ ਗਿਆ। ਤੇ ਇੱਥੇ ਬੂਟੇ ਲਾਏ ਗਏ ਸੀ ਤਾਂ ਕਿ ਜਿਹੜਾ ਹੈ ਲੋਕਾਂ ਨੂੰ ਹਰਿਆਵਲ ਮਿਲੇ ਔਰ ਆਸ-ਪਾਸ ਦੀ ਸੜਕਾਂ ਤੇ ਬੂਟੇ ਲਾਏ ਗਏ ਸੀ, ਲੇਕਿਨ ਕਿਸੇ ਸ਼ਖਸ ਵੱਲੋਂ ਇਸ ਪੂਰੇ ਬੂਟਿਆਂ ਨੂੰ, ਪੂਰੀ ਜਗ੍ਹਾ ਨੂੰ ਅੱਗ ਲਗਾ ਦਿੱਤੀ ਗਈ ਹੈ। ਹੋ ਸਕਦਾ ਹੈ ਇਹਨਾਂ ਦਾ ਇੰਟਰਨਲ ਮਾਮਲਾ ਹੋਵੇ, ਲੇਕਿਨ ਇੰਟਰਨਲ ਮਾਮਲੇ ਦੇ ਵਿੱਚ ਇਸ ਪਰਿਆਵਰਨ ਦਾ ਕੀ ਕਸੂਰ ਸੀ, ਇਹਨਾਂ ਬੂਟਿਆਂ ਦਾ ਕੀ ਕਸੂਰ ਸੀ, ਇਹਨਾਂ ਦਾ ਕੀ ਕਸੂਰ ਸੀ ਜਿਹੜੇ ਕਿ ਸਾਨੂੰ ਜੀਵਨ ਦਿੰਦੇ ਨੇ, ਲੇਕਿਨ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਬੁਰੇ ਤਰੀਕੇ ਨਾਲ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਲੋੜ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਉੱਤੇ ਕੜੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਵੱਲੋਂ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਖਾਸ ਕਰਕੇ ਅੱਗ ਲਾਈ ਗਈ ਹੈ ਔਰ ਪੇੜ ਪੌਦੇ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਪੂਰਨ ਤਰੀਕੇ ਨਾਲ ਸਾੜ ਦਿੱਤਾ ਗਿਆ ਹੈ। ਤਾਂ ਇਹ ਜੋ ਪੇੜ ਪੌਦੇ ਲੋਕਾਂ ਨੂੰ ਜੀਵਨ ਦਿੰਦੇ ਨੇ, ਉਸ ਜੀਵਨ ਦੇਣ ਵਾਲੇ ਪੇੜ ਪੌਦਿਆਂ ਦੇ ਨਾਲ ਜਿਸ ਤਰੀਕੇ ਦੇ ਨਾਲ ਖਿਲਵਾੜ ਕੀਤਾ ਗਿਆ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅੱਗ ਲਾਈ ਗਈ ਹੈ, ਤਾਂ ਮੰਦਭਾਗਾ ਹੈ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਦੋਸ਼ੀਆਂ ਦੇ ਉੱਤੇ ਕੜੀ ਕਾਰਵਾਈ ਹੋਵੇ ਜਿਹਦੇ ਨਾਲ ਕਿ ਭਵਿੱਖ 'ਚ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.